ਆਪਾਂ ਜਾਣਾ ਜਿਹੜੀ ਜਗ੍ਹਾ ਲਈ ਆਏ ਸੀਗੇ, ਉਸ ਜਗ੍ਹਾ ਤੇ ਚੱਲਦੇ ਆਂ। ਅੰਦਰ ਤਾਂ ਗਾਇਸ ਕੁਛ ਨਹੀਂ ਦਿਖ ਰਿਹਾ ਸਾਨੂੰ ਹਲੇ ਤੱਕ ਤਾਂ। ਹੁਣ ਇਹ ਨਹੀਂ ਪਤਾ ਜਾਣਾ ਕਿੱਧਰ ਦੀ, ਆਏ ਪਹਿਲੀ ਵਾਰ ਦੀਆਂ। ਕਿੱਧਰ ਦੀ ਚੱਲੀਏ ਪੁੱਛ ਲੈ ਯਾਰ ਅੰਦਰ ਇੱਕ ਜਣਾ ਜਾ ਆਓ ਉੱਧਰ, ਬੂਟ ਖੋਲ ਕੇ ਜਾ ਕੇ ਆ। ਬੂਟ ਬਾਟ ਦਾ ਖੋਲ ਲੋ। ਇਹ ਜ਼ੂਮ ਕਰਕੇ ਪੜ੍ਹ ਲਿਓ, guru gobind singh ji ਪੰਜ ਪਿਆਰਿਆਂ ਦੀ ਆਪ ਅੰਮ੍ਰਿਤ ਛਕਾ ਕੇ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ। ਤੇ ਬਾਕੀ ਇੱਧਰ ਕੁਛ ਆਹ ਰੋਪ ਬੰਨੀ ਹੋਈ ਆ ਵੀ ਉੱਪਰ ਕੋਈ ਨਾ ਜਾ ਸਕੇ। ਤੇ ਉਹ ਦੇਖੋ, ਇਹਨਾਂ ਨੂੰ ਚੁੱਲ ਮਚੀ ਪਈ ਆ ਉੱਪਰ ਜਾਣ ਦੀ। ਪਰ Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਤੇ ਅੱਜ ਦਾ ਵੀ ਵਲੌਗ ਆਪਾਂ ਕਰਤਾ ਸਟਾਰਟ ਅਚਾਨਕ ਹੀ, ਤੇ ਦੁਪਹਿਰ ਦੇ ਵੱਜ ਰਿਹਾ ਢਾਈ। ਤੇ ਅੱਜ ਦਾ ਵਲੌਗ ਆਪਣਾ ਤੁਸੀਂ ਟਾਈਟਲ ਤੇ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਕਿਸ ਤਰ੍ਹਾਂ ਦਾ ਵਲੌਗ ਆ। ਤੇ ਆਊਟਡੋਰ ਵਲੌਗ ਰਹੂਗਾ ਅੱਜ ਆਪਣਾ, ਤੇ ਮਤਲਬ ਕਿ ਬਾਹਰ ਬਣਾਵਾਂਗੇ। ਤੇ ਪਹਿਲਾਂ ਵਾਲੇ ਵਲੌਗਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾਗਾ ਕਿ ਆਪਾਂ ਮਾਛੀਵਾੜੇ ਗਏ ਸੀਗੇ। ਅੱਜ ਵੀ ਉਸੇ ਜਗ੍ਹਾ ਦੇ ਕਰੀਬ ਹੀ ਜਾ ਰਹੇ ਹਾਂ ਕਿਤੇ। ਤੇ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਚਲੋ ਕਰਦੇ ਹਾਂ ਵਲੌਗ ਨੂੰ continue.
I'm just as surprised as you.
ਤੇ ਲਾਈਕ, ਸ਼ੇਅਰ, comment ਕਰਨਾ ਨਾ ਭੁੱਲਿਓ। ਤੇ ਚਲੋ ਮਿਲਦੇ ਹਾਂ ਤੁਹਾਨੂੰ ਰਸਤੇ 'ਚ ਜਾਂ ਫਿਰ ਜਾ ਕੇ।
I can't be too sure, but one day I'll be yours again.
Hello guys, ਹੁਣ ਅਸੀਂ ਤੁਰ ਚੁੱਕੇ ਆ, ਦੇਖ ਲਓ।
Something from nothing. I sit here looking for an answer. Maybe the biggest question was in the last chapter. You gave me the soul I have today. Without you, I never could have moved away. But now I see what you teach. I do believe I always should have stayed. Yeah. Is this really happening? I can't believe it's true. I'm just as surprised as you. Is this really happening? I can't be too sure.
So guys, ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਚਰਨ ਕਮਲ। ਸੋ ਹਾਂਜੀ ਗਾਇਜ਼, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਸੀਗੇ ਤੇ ਮੱਥਾ ਵੀ ਟੇਕ ਲਿਆ। ਤੁਸੀਂ ਸ਼ਾਰਟਸ ਦੇਖ ਹੀ ਲਏ ਹੋਣੇ ਨੇ ਵੀਡੀਓ ਦੇ ਵਿੱਚ। ਤੇ ਹੁਣ ਜਾਂਦੇ ਆ ਉੱਥੇ ਜਿੱਥੇ ਲਈ ਇਹ ਵਲੌਗ ਆਪਾਂ ਕੀਤੇ ਸਟਾਰਟ। ਇਹ ਗੁਰੂ ਘਰ ਤੁਸੀਂ ਪਹਿਲਾਂ ਵੀ ਵਲੌਗ ਦੇ ਵਿੱਚ ਦੇਖਿਆ ਹੋਣਾਗਾ, ਅਸੀਂ ਜ਼ਿਆਦਾ ਸ਼ਾਰਟਸ ਨਹੀਂ ਲਏ ਇਸੇ ਕਰਕੇ ਵਲੌਗ ਦੇ ਵਿੱਚ। ਤੇ ਹੁਣ ਜਲਦੀ ਜਲਦੀ ਚੱਲਦੇ ਆ ਤੇ ਫਟਾਫਟ ਆਸ਼ੂ ਵੀ ਉੱਧਰ ਆਪਣਾ ਵਲੌਗ ਕਰਨ ਲੱਗਿਆ ਹੋਇਆ ਤਿਆਰ। ਤੇ ਚਲੋ ਮੱਥਾ ਟੇਕ ਲਿਆ ਆਪਾਂ ਤੇ ਚੱਲਦੇ ਆਂ Museum, ਦੇਖ ਕੇ ਆਉਂਦੇ ਆਂ ਕੀ ਬਣਦਾ ਕੀ ਨਹੀਂ। ਤੇ ਤੁਸੀਂ ਸਾਰੇ ਵਲੌਗ ਦੇ ਵਿੱਚ ਜੁੜੇ ਰਹੋ। ਤੇ ਹਾਂਜੀ ਗਾਇਜ਼, ਰੋਟੀ ਵਗੈਰਾ ਆਪਾਂ ਖਾ ਲਈ, ਲੰਗਰ ਛਕ ਲਿਆ ਤੇ ਹੁਣ ਆਪਾਂ ਜਾਣਾ ਜਿਹੜੀ ਜਗ੍ਹਾ ਲਈ ਆਏ ਸੀਗੇ ਉਸ ਜਗ੍ਹਾ ਤੇ ਚੱਲਦੇ ਆਂ। ਤੇ ਸਾਢੇ ਕੁ ਤਿੰਨ ਦਾ ਟਾਈਮ ਹੋ ਚੁੱਕਿਆ ਹੈਗਾ ਤੇ ਫਟਾਫਟ ਚਲੋ ਚੱਲਦੇ ਆਂ। ਬਾਕੀ ਆਸ਼ੂ ਆ ਰਿਹਾ ਉੱਧਰੋਂ ਤੇ ਚਲੋ ਫਿਰ ਚੱਲਦੇ ਆਂ। ਪਹੁੰਚ ਚੁੱਕੇ ਆਂ ਗਾਇਜ਼ ਆਪਾਂ ਇੰਟਰਨੈਸ਼ਨਲ ਸਿੱਖ ਅਜਾਇਬ ਘਰ ਮਾਛੀਵਾੜਾ ਸਾਹਿਬ। ਤੇ ਚਲੋ ਹੁਣ ਚੱਲਦੇ ਆਂ ਅੰਦਰ, ਦੇਖਦੇ ਆਂ। ਹੈਲੋ, ਅੰਦਰ ਤਾਂ ਗਾਇਜ਼ ਕੁਛ ਨਹੀਂ ਦਿਖ ਰਿਹਾ ਸਾਨੂੰ ਹਲੇ ਤੱਕ ਤਾਂ। ਹੁਣ ਇਹ ਨਹੀਂ ਪਤਾ ਜਾਣਾ ਕਿੱਧਰ ਦੀ, ਆਏ ਪਹਿਲੀ ਵਾਰ ਦੀਆਂ, ਕੁਛ ਵੀ ਨਹੀਂ ਪਤਾ ਲੱਗ ਰਿਹਾ ਇੱਧਰ ਤਾਂ। ਕਿੱਧਰ ਦੀ ਚੱਲੀਏ ਪੁੱਛ ਲੈ ਯਾਰ ਅੰਦਰ ਇੱਕ ਜਣਾ ਜਾ ਆਓ, ਉੱਧਰ ਬੂਟ ਖੋਲ ਕੇ ਜਾ ਕੇ ਆ। ਬੂਟ ਬਾਟ ਦਾ ਖੋਲ ਲੋ, ਇੱਧਰ ਆ। ਆਜੋ ਬੂਟ ਖੋਲੀਏ ਪਹਿਲਾਂ, ਫਿਰ ਦੇਖਦੇ ਆ ਅੰਦਰ। ਗਾਇਸ ਪਤਾ ਚੱਲ ਗਿਆ ਕਿ ਕਿੰਨੀ ਚੀਜ਼ ਆ ਗਿਆ ਜਿੱਥੋਂ ਦੀ ਆਸ਼ੂ ਗਿਆ ਸੀ। ਦੇਖਦੇ ਆ ਹੁਣ ਕੀ ਆ, ਕਿੱਧਰ ਨੂੰ ਕੀ ਆ ਅੰਦਰੋਂ। ਗਾਇਸ ਆ ਦੇਖ ਲਓ, ਅਸੀਂ ਪਹੁੰਚ ਚੁੱਕੇ ਹਾਂ ਹੁਣ ਨੀਚੇ। ਆ ਸਾਰੀ ਹਿਸਟਰੀ ਲੱਗੀ ਹੋਈ ਆ, sikh History. ਜ਼ੂਮ ਕਰਕੇ ਪੜ੍ਹ ਲਿਓ। guru gobind singh ji ਪੰਜ ਪਿਆਰਿਆਂ ਦੀ ਆਪ ਅੰਮ੍ਰਿਤ ਛਕਾ ਕੇ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ। ਆ ਜੰਗ ਦਾ ਦੱਸਿਆ ਹੋਇਆ ਗਾਇਜ਼ ਇੱਥੇ, Mughal force with the fort of Anandpur, Sorry history ਦਿੱਤੀ ਹੋਈ ਆ। ਘੋੜੇ ਦਾ ਦੱਸਿਆ ਹੋਇਆ ਗਾਇਜ਼, ਘੋੜੇ ਦਾ ਇਤਿਹਾਸ, ਜਿੱਥੇ ਖੁਰ ਮਾਰਿਆ ਸੀ, ਸਾਰੀ ਹਿਸਟਰੀ ਲਿਖੀ ਹੋਈ ਆ। ਆ ਵੀ ਜੰਗ ਦਾ ਥੋੜ੍ਹਾ ਜਿਹਾ ਦਿਖਾਇਆ ਹੋਇਆ, ਆ ਵੀ ਜੰਗ ਦਾ ਹੀ ਦਿਖਾਇਆ ਹੋਇਆ ਗਾਇਜ਼। ਬਸ ਜ਼ੂਮ ਕਰਕੇ ਗਾਇਜ਼ ਪੜ੍ਹ ਲਿਓ ਤੁਸੀਂ, ਹੁਣ ਪੂਰਾ ਤਾਂ ਐਕਸਪਲੇਨ ਕਰ ਨਹੀਂ ਸਕਦੇ।
ਹੁਣ ਇੱਕ ਅਸੀਂ ਆਏ ਆ ਪਹਿਲੀ ਵਾਰ, ਸਾਨੂੰ ਗਾਈਡ ਕਰਨੇ ਵਾਲਾ ਵੀ ਨਹੀਂ ਕੋਈ ਹੈਗਾ। ਸਾਰਾ ਇਤਿਹਾਸ ਪੁਰਾਣਾ ਦਿਖਾਇਆ ਹੋਇਆ ਇੱਥੇ। ਨੀਚੇ ਤਾਂ ਗਾਇਜ਼ ਆਪਾਂ ਦੇਖ ਚੁੱਕੇ ਆ, ਜਿੰਨੀ ਵੀ ਤੁਹਾਨੂੰ ਹਿਸਟਰੀ ਕੰਧਾਂ ਤੇ ਲੱਗੀ ਹੋਈ ਆ ਉਹ ਦਿਖਾ ਚੁੱਕੇ ਆ। ਤੇ ਬਾਕੀ ਇੱਧਰ ਕੁਛ ਆਹ ਰੋਪ ਬੰਨੀ ਹੋਈ ਆ ਵੀ ਉੱਪਰ ਕੋਈ ਨਾ ਜਾ ਸਕੇ। ਤੇ ਉਹ ਦੇਖੋ ਉੱਪਰ ਨਾ ਕੰਸਟਰਕਸ਼ਨ ਦਾ ਥੋੜਾ ਕੰਮ ਹੋ ਰਿਹਾ ਹੈਗਾ, ਉਹ ਦੇਖੋ ਪੇਂਟ ਵਗੈਰਾ ਦੀ ਪੌੜੀ ਰੱਖੀ ਹੋਈ ਆ। ਤੇ ਹੁਣ ਆਪਾਂ ਜਾ ਨਹੀਂ ਸਕਦੇ ਇਸ ਕਰਕੇ। ਤੇ ਬਾਕੀ ਜਿੰਨਾ ਕੁ ਦਿਖਾ ਸਕਦੇ ਦਿਖਾਤਾ, ਬਾਕੀ ਜਾਂ ਕੰਸਟਰਕਸ਼ਨ ਦਾ ਕੰਮ ਹੋ ਜਾਊਗਾ ਉਹ ਤੋਂ ਬਾਅਦ ਦੇਖ ਲਾਂਗੇ, ਜੇ ਆਉਣਾ ਹੋਇਆ ਆਪਾਂ ਆ ਕੇ ਤੁਹਾਨੂੰ ਦਿਖਾ ਦਾਂਗੇ। ਠੀਕ ਹੈ ਜੀ। ਤੇ ਇੰਨਾ ਕੁ ਸੀਗਾ ਜਿੰਨਾ ਕੁ ਆਪਾਂ ਦਿਖਾ ਸਕਦੇ ਤੁਹਾਨੂੰ ਆਪਾਂ ਦਿਖਾਤਾ। ਆ ਵੀ ਸੇਮ ਹੀ ਰਸਤਾ ਇੱਧਰ ਵੀ, ਤੇ ਇੱਧਰ ਦੀ ਜਾ ਕੇ ਆਪਾਂ ਉੱਪਰ ਆ ਸਕਦੇ ਹਾਂ ਵਾਪਸ। ਤੇ ਬਾਕੀ ਆ ਰੂਮਸ ਵਗੈਰਾ ਨੇ, ਪਰ ਹੈ ਨਹੀਂ ਆ ਕੋਈ ਵੀ। ਇਹ ਵੀ ਅਸੀਂ ਸ਼ਾਪ ਤੋਂ ਨਾਲ ਦੀ ਤੋਂ ਪਤਾ ਕੀਤਾ ਗਾ, ਤਾਂ ਉਹਨਾਂ ਨੇ ਦੱਸਿਆ ਵੀ ਨੀਚੇ ਜਾ ਕੇ ਆ, ਤਾਂ ਅਸੀਂ ਹੁਣ ਆਏ ਆ। ਤੇ ਚਲੋ ਫਿਰ ਬਾਕੀ ਹੁਣ ਕਰਦੇ ਆ ਜਾਣ ਦੀ ਪਲੈਨਿੰਗ ਘਰ ਵਾਪਸ। ਇਹਨਾਂ ਨੇ ਚੁੱਲ ਮਚੀ ਪਈ ਆ ਉੱਪਰ ਜਾਣ ਦੀ, ਪਰ ਉੱਪਰੋਂ ਦੇਖ ਲਓ ਕੁਝ ਵੀ ਨਹੀਂ ਆ। ਤੁਸੀਂ ਕਹਿੰਦੇ ਹੋਵੋਗੇ ਨਾ, ਦੇਖੋ ਗਾਇਸ ਪੌੜੀ ਪਈ ਆ, ਕੁਝ ਵੀ ਨਹੀਂ ਆ ਉੱਪਰ ਹਲੇ, ਉੱਪਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਚਲੋ ਆਇਓ ਫਿਰ, ਆਇਓ। ਨਹੀਂ ਤੂੰ ਆਇਆ। ਤੇ ਚਲੋ ਗਾਇਸ ਹੁਣ ਚੱਲਦੇ ਆ ਆਪਾਂ ਵਾਪਸ ਘਰੇ। ਠੀਕ ਹੈ ਜੀ। ਤੇ ਹੁਣ ਇੱਥੇ ਟੇਕ ਲਿਆ ਆਪਾਂ ਮੱਥਾ, ਇੱਥੇ ਵੀ ਚਲੋ ਸਿੱਖ ਇਤਿਹਾਸ ਸਾਰਾ ਦੱਸਿਆ ਹੋਇਆ ਵਾ। ਤੇ ਚਲੋ ਹੁਣ ਬਾਈਕ ਕਰਦੇ ਆ ਸਟਾਰਟ। ਚਲੋ ਫਿਰ ਗਾਇਸ ਮਿਲਦੇ ਆ ਤੁਹਾਨੂੰ ਘਰੇ ਜਾ ਕੇ।
ਗਾਇਸ ਹੁਣ ਅਸੀਂ ਮੁੜ ਚੱਲੇ ਆ ਘਰ ਨੂੰ। ਗਲੀ ਦੇ ਛਲਾਰੂ ਅੱਜ ਕੱਲ ਦੇ।